ਜਿਹੜੇ ਵਿਚਾਰੇ ਘਰਾਂ ਦੇ ਵਿੱਚ ਵੀ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਕੋਈ ਸਾਂਭਦਾ ਨਹੀਂ, ਉਹ ਤੰਗ ਪਰੇਸ਼ਾਨ ਨੇ, ਜਾਂ ਜਿਹੜੇ ਸੜਕਾਂ ਤੇ ਲੂਲੇ ਲੰਗੜੇ ਪਏ ਨੇ, ਉਹਨਾਂ ਨੂੰ ਚੱਕ ਕੇ ਲਿਆ ਕੇ ਇੱਥੇ ਉਹਨਾਂ ਦਾ ਇਲਾਜ ਕੀਤਾ ਜਾਂਦਾ, ਉਹਨਾਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਜੋ ਵੀ ਉਹਨਾਂ ਨੂੰ ਲੀੜਾ ਕੱਪੜਾ ਦਾਰੂ ਬੂਟੀ ਜੋ ਕੁਝ ਚਾਹੀਦਾ, ਉਹਨਾਂ ਦੀ ਸੇਵਾ ਸੰਭਾਲ ਭਾਈ ਗੁਰਪ੍ਰੀਤ ਸਿੰਘ ਮਿੰਟੂ ਆਪ ਤੇ ਉਹਨਾਂ ਦੇ ਸਾਰੀ ਟੀਮ ਉਹ ਬੜੇ ਵਧੀਆ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ ਕਰ ਰਹੇ ਨੇ। ਕਿਉਂਕਿ ਗੁਰਬਾਣੀ ਦਾ ਫਰਮਾਨ ਆ, ਵਿੱਚ ਦੁਨੀਆ ਸੇਵ ਕਮਾਈ ਆ ਤਾਂ ਦਰਗਾਹ ਬੈਸਣ ਪਾਈ ਆ। ਜੇ ਦੁਨੀਆ ਵਿੱਚ ਸੇਵ ਕਮਾਵਾਂਗੇ, ਕਿਉਂਕਿ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਇਹੀ ਉਪਦੇਸ਼ ਦਿੱਤਾ ਕਿ ਮਨੁੱਖਤਾ ਦੇ ਕੰਮ ਆਓ, ਦੂਜੇ ਲੋਕਾਂ ਦੇ ਭਲੇ ਵਾਸਤੇ ਕੁਝ ਕਾਰਜ ਕਰੋ। ਜਿਸ ਮਨੁੱਖ ਨੂੰ ਕੋਈ ਸੁੱਖ ਮਿਲਦਾ ਹੋਵੇ ਉਹ ਕਾਰਜ ਕਰੋ, ਕਿਸੇ ਦੇ ਦੁੱਖ ਨੂੰ ਦੂਰ ਕਰ ਦੇਣਾ, ਉਹਦੇ ਦੁੱਖ ਨੂੰ ਆਪਣਾ ਦਰਦ ਸਮਝ ਕੇ ਉਹਦੇ ਹੱਕ ਵਿੱਚ, ਉਹਦੀ ਜ਼ਿੰਦਗੀ ਵਾਸਤੇ, ਉਹਦੇ ਭਲੇ ਵਾਸਤੇ ਜਿਹੜਾ ਕਾਰਜ ਕਰਨਾ, ਇਹ ਸਾਡੇ ਗੁਰੂ ਸਾਹਿਬਾਨਾਂ ਦਾ ਆਪਾਂ ਨੂੰ ਉਪਦੇਸ਼ ਆ। ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਬਿਨ ਸੇਵਾ ਤ੍ਰਿਗ ਹੱਥ ਫੇਰ, ਬਿਨ ਸੇਵਾ ਤ੍ਰਿਗ ਹੱਥ ਪੈਰ, ਹੋਰ ਨਿਰਫਲ ਕਰਨੇ। ਇਹ ਜਾਣੇ ਸਾਡੇ ਹੱਥ ਨੇ, ਇਹ ਮਨੁੱਖਤਾ ਦੀ ਸੇਵਾ ਵਿੱਚ ਲੱਗ ਜਾਣ, ਫਿਰ ਆਪਣਾ ਸਾਰਿਆਂ ਦੇ ਇੱਥੇ ਆਇਆ ਹੋਇਆ ਦਾ ਜੀਵਨ ਸਫਲ ਹੋ ਜਾਂਦਾ। ਆਪਾਂ ਸਾਰੇ ਵੇਖ ਰਹੇ ਨੇ ਆ ਸਾਹਮਣੇ ਕਿੰਨੇ ਕੇਸਰੀ ਪਟਕਿਆਂ ਵਾਲੇ ਸਾਡੇ ਵੀਰ ਭਰਾ ਭੈਣਾਂ ਬੈਠੀਆਂ ਨੇ, ਇਹਨਾਂ ਦਾ ਇੱਥੇ ਬੜਾ ਵਧੀਆ ਇਲਾਜ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਲੇ ਗੁਲਜ਼ਾਰ ਸਿੰਘ ਜੀ ਗੁਲਸ਼ਨ ਨੂੰ ਰੋਕ ਕੇ, ਕਿਉਂਕਿ ਗੁਰਦੁਆਰਾ ਸਿੰਘ ਸਭਾ ਵਿਖੇ ਭਾਈ ਦਵਿੰਦਰ ਸਿੰਘ ਜੀ ਜੋ ਕਥਾ ਕਰਦੇ ਆ ਅੰਮ੍ਰਿਤ ਵੇਲੇ, ਉਚੇਚੇ ਤੌਰ ਤੇ ਉਹਨਾਂ ਨੇ ਹਾਜ਼ਰੀ ਭਰੀ ਹੈ, ਜਿੱਥੇ ਜੀ ਆਇਆਂ ਨੂੰ ਉਹਨਾਂ ਦਾ ਧੰਨਵਾਦ ਵੀ ਹੈ। ਉਹਨਾਂ ਨੂੰ ਸਰੋਪਾ ਦੀ ਬਖਸ਼ਿਸ਼ ਪ੍ਰਧਾਨ ਜੀ ਕਰਨਗੇ ਤੇ ਨਾਲ ਜਿਹੜੇ ਉਹਨਾਂ ਦੇ ਸਾਥੀ ਆਏ ਉਹਨਾਂ ਨੂੰ। ਆਓ ਆਪਾਂ ਆਨੰਦ ਮਾਣੀਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਓ ਜੀ ਗੁਲਸ਼ਨ ਸਾਹਿਬ ਦੇ ਵਿਚਾਰ ਸਰਵਣ ਕਰੋ।
ਕਥਾਵਾਚਕ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਈ ਦਿਨ ਇੱਥੇ ਕਥਾ ਕੀਤੀ ਹੈ ਗੁਰਦੁਆਰਾ ਸਾਹਿਬ ਵਿਖੇ। ਕਿਉਂਕਿ ਜਦੋਂ ਆਪਾਂ ਕਥਾ ਵਿਚਾਰਾਂ ਸਭ ਦੇ ਆਪਣੇ ਜ਼ਿੰਦਗੀ ਵਿੱਚ ਪਲਟਾ ਆਉਂਦਾ, ਫਿਰ ਆਪਣਾ ਦਿਲ ਵੀ ਕਰਦਾ ਵੀ ਕਿਸੇ ਦੀ ਸੇਵਾ ਕਰੀਏ। ਕੋਈ ਕਿਸੇ ਤਰੀਕੇ ਨਾਲ ਸੇਵਾ ਕਰਦਾ, ਕੋਈ ਕਿਸੇ ਤਰੀਕੇ ਨਾਲ ਸੇਵਾ ਕਰਦਾ, ਕੋਈ ਕਿਸੇ ਦੀ ਸੇਵਾ ਕਰਦਾ, ਮਦਦ ਕਰਦਾ ਧਨ ਦੌਲਤ ਦੇ ਕੇ, ਕੋਈ ਕਿਸੇ ਦੀ ਬਿਮਾਰੀ ਵਿੱਚ ਕੰਮ ਆਉਂਦਾ, ਕਿਸੇ ਦੇ ਬਿਰਧ ਆਸ਼ਰਮ ਖੁੱਲ੍ਹੇ ਹੋਏ ਨੇ। ਪਰ ਇੱਥੇ ਜੋ ਆਪਾਂ ਸਾਰਾ ਕੁਝ ਵੇਖ ਰਹੇ ਹਾਂ, ਇੱਥੇ ਸਾਰੀ ਨਿਸ਼ਕਾਮ ਸੇਵਾ ਹੋ ਰਹੀ ਆ। ਕਾਫੀ ਲੰਮੇ ਸਮੇਂ ਤੋਂ ਮੈਂ ਇੱਥੇ ਆ ਕੇ ਕਈ ਵਾਰੀ ਇਹ ਸਾਰੀ ਸੇਵਾ ਭਾਵਨਾ ਹੁੰਦੀ ਵੇਖੀ ਹੈ ਤੇ ਅਰਦਾਸ ਵੀ ਕਰਦੇ ਹਾਂ ਕਿ ਗੁਰੂ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਭਾਈ ਗੁਰਪ੍ਰੀਤ ਸਿੰਘ ਮਿੰਟੂ ਤੇ ਇਹਨਾਂ ਦੀ ਸਾਰੀ ਟੀਮ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ ਕਰਨ ਤੇ ਹੋਰ ਵੀ ਬੜੇ ਹੌਸਲੇ ਨਾਲ ਇਹ ਇਸ ਤਰ੍ਹਾਂ ਮਨੁੱਖਤਾ ਦੀ ਸੇਵਾ ਵਿੱਚ ਹਾਜ਼ਰ ਹੁੰਦੇ ਰਹਿਣ। ਪ੍ਰਮਾਤਮਾ ਇਹਨਾਂ ਦੀ ਆਯੂ ਉਮਰ ਲੰਬੀ ਕਰੇ। ਇੱਕ ਨਾਲ ਹੋਰ ਗੱਲ ਵੀ ਆ, ਕੱਲੀ ਸੇਵਾ ਹੀ ਨਹੀਂ, ਔਰ ਸਾਹਮਣੇ ਵੇਖ ਰਹੇ ਆ ਔਰ ਸਿੱਖੀ ਬਾਣੇ ਦੇ ਵਿੱਚ ਉਹ ਲੋਕ ਬੈਠੇ ਨੇ, ਸਿੱਖੀ ਬਾਣੇ ਦੇ ਵਿੱਚ, ਔਰ ਉਹਨਾਂ ਦੇ ਸਿਰ ਢਕੇ ਹੋਏ ਨੇ। ਸਾਰਾ ਕੁਝ ਇੱਥੇ ਸਮਝਾਇਆ ਜਾਂਦਾ ਹੈ। ਇੱਥੇ ਲੰਗਰ ਵੀ ਖੁੱਲ੍ਹਾ ਚੱਲਦਾ, ਦਾਰੂ ਬੂਟੀ ਸਾਰੀ ਇੱਥੇ ਫ੍ਰੀ ਦਿੱਤੀ ਜਾਂਦੀ ਹੈ ਕਿ ਇਸ ਪੰਡਾਲ ਦੇ ਵਿੱਚ ਵੀ ਅੱਜ ਚਾਹ ਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ। ਗੁਰੂ ਮਹਾਰਾਜ ਇਹਨਾਂ ਨੂੰ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹੁਣ ਆਪਾਂ ਇੱਕ ਕਵਿਤਾ ਕਹਿਣੀ ਆ ਗੁਰੂ ਰਵਿਦਾਸ ਮਹਾਰਾਜ ਭਗਤ ਦੇ ਜੀਵਨ ਵਿੱਚੋਂ।